ਉਹ ਬੰਦੇ ਦਾ ਡਰ ਹੀ ਖਤਮ ਹੋ ਜਾਂਦਾ ਜਿਹਨੇ ਆਸਰਾ ਬਾਬਾ ਦੀਪ ਸਿੰਘ ਦਾ ਲੈ ਲਿਆ। ਮੈਂ ਕਹਿੰਦਾ ਤੁਹਾਨੂੰ ਅੰਦਰ ਡਰ ਲੱਗਦਾ ਹੋਵੇ ਨਾ ਥੋੜ੍ਹਾ ਜਿਹਾ ਵੀ, ਅੱਖਾਂ ਬੰਦ ਕਰਕੇ ਦੋਵੇਂ ਹੱਥ ਜੋੜ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਾਬਾ ਜੀ ਨੂੰ ਯਾਦ ਹੀ ਕਰ ਲਓ, ਤੁਹਾਡੀ ਅੱਖਾਂ ਦੇ ਅੱਗੇ ਐਸਾ ਚਾਨਣ ਆ ਜਾਏਗਾ ਉਹਨਾਂ ਦੀ ਕਿਰਪਾ ਦਾ, ਦੇਖਣਾ ਤੁਹਾਨੂੰ ਅੰਦਰੋਂ ਹੀ ਐਸਾ ਲੱਗੇਗਾ ਕਿ ਬਾਬਾ ਦੀਪ ਸਿੰਘ ਜੀ ਨਾਲ ਆ ਕੇ ਬਹਿ ਗਏ ਐ। ਉਹ ਨਹੀਂ ਜੇ ਬਾਂਹ ਛੱਡਦੇ ਫਿਰ। ਤੁਸੀਂ ਜਿੰਨੀਆਂ ਮਰਜ਼ੀ ਮੁਸ਼ਕਲਾਂ 'ਚ ਫਸ ਜਾਓ, ਪਰੇਸ਼ਾਨੀਆਂ ਭਾਵੇਂ ਹਰ ਪਾਸੇ ਹੋਈਆਂ ਹੋਣ, ਪਰ ਬਾਬਾ ਦੀਪ ਸਿੰਘ ਜੀ ਜਦੋਂ ਨਾਂ ਲੈਣਾ ਤੇ ਹਰ ਚੀਜ਼ ਦਾ ਹੱਲ ਹੈ। ਕੋਈ ਚੀਜ਼ ਨਾਮੁਮਕਿਨ ਹੈਗੀ ਨਹੀਂ। ਕਈ ਵਾਰੀ ਹੁੰਦਾ ਨਾ, ਕੋਈ ਕਹਿ ਦਿੰਦਾ ਕਿ ਇਹ ਚੀਜ਼ ਹੋਣੀ ਹੀ ਹੋਣੀ। ਬੰਦਾ ਬਚਣ ਦੀ ਖਾਤਰ ਵੱਡੇ ਵੱਡੇ ਹਸਪਤਾਲਾਂ 'ਚ ਜਾਂਦਾ, ਲੱਖਾਂ ਕਰੋੜਾਂ ਰੁਪਇਆ ਲਗਾ ਦਿੰਦਾ, ਪਰ ਡਾਕਟਰ ਤਾਂ ਕਹਿ ਦਿੰਦਾ ਕਿ ਹੁਣ ਨਹੀਂ ਬਚਾਅ ਹੈਗਾ। ਪਰ ਜੇ ਉਹ ਇਨਸਾਨ ਸੱਚੇ ਦਿਲ ਨਾਲ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਬਹਿ ਜੇ ਕਿ ਬਾਬਾ ਦੀਪ ਸਿੰਘ ਜੀ, ਮੈਂ ਠੋਕਰਾਂ ਖਾ ਖਾ ਕੇ ਥੱਕ ਗਿਆ, ਹੁਣ ਮੈਨੂੰ ਬਚਾ ਲਓ। ਸੱਚਾਈ ਸੁਣਾਉਂਦਿਆਂ ਦਿਲ ਦਾ ਹਾਲ ਜੋ ਵੇਖਿਆ ਹੈ ਕਿ ਬਾਬਾ ਦੀਪ ਸਿੰਘ ਨੇ ਉਹਨਾਂ ਨੂੰ ਵੀ ਬਚਾ ਲਿਆ ਜਿਨ੍ਹਾਂ ਨੂੰ ਸਾਰੀ ਦੁਨੀਆ ਨੇ ਜਵਾਬ ਦੇ ਦਿੱਤਾ ਸੀ। ਕੋਈ ਰੋਗ, ਬਿਮਾਰੀ, ਪੀੜਾ ਵੱਡੀ ਨਹੀਂ ਹੈਗੀ ਇੱਥੇ। ਤੁਹਾਡਾ ਰਿਸ਼ਤਾ ਮਾਲਕ ਦੇ ਨਾਲ ਸੱਚਾ ਪੈ ਗਿਆ ਤਾਂ ਕੁਝ ਵੀ ਨਹੀਂ ਹੋ ਸਕਦਾ ਤੁਹਾਨੂੰ। ਉਹ ਤਾਂ ਹਰ ਜਗ੍ਹਾ ਤੁਹਾਡੀ ਰਾਖੀ ਕਰਨ ਲਈ ਮੌਜੂਦ ਹੈ। ਫਿਰ ਕੋਈ ਤੁਹਾਡਾ ਵਾਲ ਤੱਕ ਨਹੀਂ ਵਿੰਗਾ ਕਰ ਸਕਦਾ। ਬਾਬਾ ਦੀਪ ਸਿੰਘ ਜੀ ਜਿਹਦੇ ਤੇ ਕਿਰਪਾ ਕਰਨ ਤੇ ਆ ਜਾਣ ਨਾ, ਤੇ ਮੌਤ ਵੀ ਉਹਦੇ ਸਿਰ ਤੇ ਆ ਕੇ ਖਲੋਈ ਹੋਵੇ ਕਿ ਇਹ ਬੰਦਾ ਅੱਜ ਲੈ ਕੇ ਹੀ ਜਾਣਾ। ਪਰ ਬਾਬਾ ਜੀ ਦਾ ਜੇ ਹੱਥ ਆਪਣੇ ਸੇਵਕ ਦੇ ਨੂੰ ਰੱਖਣਾ ਚਾਹੁੰਦੇ ਆ, ਤੇ ਮੌਤ ਨੂੰ ਵੀ ਪਿੱਛੇ ਹੀ ਭੱਜਣਾ ਪੈਂਦਾ ਫਿਰ।